ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਤੰਦਰੁਸਤ ਹੋਵੋਗੇ, ਠੀਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਅੱਖਾਂ ਦੇ ਨੀਚੇ ਜਿਹੜੇ ਕਾਲੇ ਘੇਰੇ ਬਣ ਜਾਂਦੇ ਨੇ, ਡਾਰਕ ਸਰਕਲ ਬਣ ਜਾਂਦੇ ਨੇ, ਆਪਾਂ ਉਹਨਾਂ ਨੂੰ ਕਿਵੇਂ ਠੀਕ ਕਰ ਸਕਦੇ ਹਾਂ ਘਰੇਲੂ ਨੁਕਤੇ ਨਾਲ ਤੇ ਕੀ ਕਾਰਨ ਹੁੰਦੇ ਉਹ ਵੀ ਜਿਹੜੀ ਆਪਾਂ ਨੂੰ ਉਹ ਬਣ ਜਾਂਦੇ ਨੇ। ਦੋਸਤੋ, ਇਹਦੇ ਕਈ ਕਾਰਨ ਹੁੰਦੇ ਨੇ, ਜਿਵੇਂ ਨੀਂਦ ਦਾ ਘੱਟ ਆਉਣਾ, ਸਟ੍ਰੈਸ ਜ਼ਿਆਦਾ ਰਹਿਣਾ, ਨਿਊਟ੍ਰੀਸ਼ਨ ਦੀ ਕਮੀ ਹੋ ਜਾਣਾ ਜਾਂ ਪੇਟ ਦਾ ਆਪਣਾ ਸਾਫ਼ ਨਾ ਹੋਣਾ, ਜਾਂ ਦੋਸਤੋ ਜ਼ਿਆਦਾਤਰ ਕਈ ਲੋਕ ਆਪਾਂ ਦੇਖੇ ਆ ਵੀ ਕੰਪਿਊਟਰ 'ਤੇ ਜ਼ਿਆਦਾ ਕੰਮ ਕਰਦੇ ਨੇ, ਉਹਨਾਂ ਨੂੰ ਇਹ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ। ਜਾਂ ਅਲਰਜੀ ਦਾ ਹੋਣਾ, ਡਰਾਈਨੈਸ ਜ਼ਿਆਦਾ ਰਹਿਣ ਲੱਗ ਜਾਣੀ, ਜਾਂ ਦੋਸਤੋ ਆਪਾਂ ਨੂੰ ਮੰਨ ਕੇ ਦੇਖਿਆ ਹੀ ਆਪਾਂ ਜਦੋਂ ਅਲਰਜੀ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹ ਸਕਿਨ ਆਪਣੀ ਡਰਾਈ ਹੋ ਜਾਂਦੀ ਹੈ। ਡਰਾਈ ਸਕਿਨ ਹੋਣ ਤੋਂ ਬਾਅਦ ਆਪਾਂ ਉਹ 'ਤੇ ਖਾਰਸ਼ ਕਰਦੇ ਹਾਂ, ਖਾਰਸ਼ ਕਰਨ ਉਹ ਰੈੱਡ ਹੋ ਜਾਂਦੀ ਹੈ। ਰੈੱਡ ਹੋਣ ਤੋਂ ਬਾਅਦ ਹੌਲੀ ਹੌਲੀ ਉਹ ਕਾਲੀ ਹੋਣ ਲੱਗ ਜਾਂਦੀ ਹੈ ਸਕਿਨ। ਅਤੇ ਜਾਂ ਦੋਸਤੋ ਆਪਾਂ ਨੂੰ ਕੋਈ ਲੀਵਰ ਦੀ, ਕੋਈ ਕਿਡਨੀ ਦੀ ਪ੍ਰੋਬਲਮ ਹੋ ਜਾਣੀ, ਇਹਦੇ ਨਾਲ ਵੀ ਆਪਾਂ ਨੂੰ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਰਹਿੰਦੀਆਂ ਨੇ। ਅਤੇ ਆਪਾਂ ਇਹਨੂੰ ਘਰੇਲੂ ਨੁਕਤੇ ਨਾਲ ਠੀਕ ਕਿਵੇਂ ਕਰ ਸਕਦੇ ਹਾਂ? ਦੋਸਤੋ, ਇਹਦੇ ਵਾਸਤੇ ਆਪਾਂ ਲੈਣਾ ਗਾ ਅਲੋਵੇਰਾ। ਅਲੋਵੇਰਾ ਤੁਸੀਂ ਦੇਖਿਆ ਹੋਣਾ ਆਪਣੇ ਆਮ ਹੀ ਘਰਾਂ ਦੇ ਵਿੱਚ ਹੁੰਦਾ ਹੀ ਹੈ। ਅਲੋਵੇਰਾ ਤੁਸੀਂ ਲੈਣਾ ਗਾ, ਉਹਨੂੰ ਤੁਸੀਂ ਛਿੱਲ ਕੇ ਉਹਦੇ ਕੰਡੇ ਉਤਾਰ ਕੇ ਉਹਦਾ ਜਿਹੜੀ ਗੁੱਦ ਜਿਹੀ ਹੁੰਦੀ ਹੈ ਉਹ ਲੈ ਲੈਣੀ ਹੈ। ਉਹਦੇ ਵਿੱਚ ਦੋਸਤੋ ਤੁਸੀਂ ਪਾਉਣਾ ਵਿਟਾਮਿਨ ਈ ਦਾ ਕੈਪਸੂਲ, ਥੋੜ੍ਹਾ ਜਿਹਾ ਉਹਨੂੰ ਲੈ ਲਓ, ਵਿਟਾਮਿਨ ਈ ਦਾ ਕੈਪਸੂਲ ਪਾ ਲਓ ਉਹਦੇ ਵਿੱਚ, ਉਹਨੂੰ ਮਿਕਸ ਕਰਕੇ ਅਤੇ ਉਹ ਤੁਸੀਂ ਅੱਖਾਂ 'ਤੇ ਯਾਨੀ ਕਿ ਮਾਲਿਸ਼ ਕਰਨੀ ਹੈ, ਚਾਰੋਂ ਅੱਖਾਂ ਦੇ ਚਾਰੋਂ ਤਰਫ ਉਹਦੀ ਮਾਲਿਸ਼ ਕਰ ਲੈਣੀ ਹੈ। 5-7 ਮਿੰਟ ਉਹਦੀ ਮਾਲਿਸ਼ ਕਰਨੀ ਹੈ। ਉਸ ਤੋਂ ਬਾਅਦ ਦੋਸਤੋ ਆਪਾਂ ਇੱਕ ਬਣਾਵਾਂਗੇ ਪੇਸਟ। ਪੇਸਟ ਦੋਸਤੋ ਤੁਸੀਂ ਚਮਚੇ ਦਾ ਘੱਟੋ ਘੱਟ ਚੌਥਾ ਹਿੱਸਾ ਤੁਸੀਂ ਹਲਦੀ ਲੈਣੀ ਹੈ, ਉਹਦੇ ਵਿੱਚ ਅੱਧਾ ਚਮਚ ਬੇਸਣ ਪਾਉਣਾ ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਪਾਓ। ਗੁਲਾਬ ਜਲ ਪਾਉਣ ਤੋਂ ਬਾਅਦ ਉਹਨੂੰ ਮਿਕਸ ਕਰ ਲਓ। ਉਸ ਤੋਂ ਬਾਅਦ ਦੋਸਤੋ ਕੱਚਾ ਦੁੱਧ ਪਾਉਣਾ ਉਹਦੇ ਵਿੱਚ। ਇਹ ਚਾਰੋਂ ਚੀਜ਼ਾਂ ਮਿਕਸ ਕਰਕੇ ਜੇ ਤੁਹਾਨੂੰ ਐਂ ਲੱਗੇ ਵੀ ਪੇਸਟ ਜ਼ਿਆਦਾ ਢਿੱਲਾ ਬਣ ਗਿਆ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਬੇਸਣ ਐਡ ਹੋਰ ਕਰ ਲਓ, ਕਿਉਂਕਿ ਆਪਾਂ ਹਾਰਡ ਹੀ ਬਣਾਉਣਾ, ਜ਼ਿਆਦਾ ਉਹਨੂੰ ਢਿੱਲਾ ਨਹੀਂ ਬਣਾਉਣਾ, ਜਿਹੜਾ ਕਿ ਆਪਣੀ ਅੱਖਾਂ ਦੇ ਉੱਪਰ ਅਪਲਾਈ ਹੋ ਜੇ ਚਾਰੋਂ ਤਰਫ। ਕਿਉਂਕਿ ਜੇ ਢਿੱਲਾ ਬਣਾਉਂਗੇ ਤਾਂ ਫਿਰ ਉਹ ਆਪਣੀ ਅੱਖਾਂ 'ਤੇ ਖੜ੍ਹਨਾ ਨਹੀਂ ਗਾ, ਹਾਰਡ ਹੀ ਥੋੜ੍ਹਾ ਜਿਹਾ ਉਹਨੂੰ ਬਣਾਉਣਾ ਗਾ। ਅਤੇ ਉਸ ਤੋਂ ਬਾਅਦ ਦੋਸਤੋ ਉਹਨੂੰ ਤੁਸੀਂ ਅਪਲਾਈ ਕਰ ਦੇਣਾ ਅੱਖਾਂ 'ਤੇ, ਚਾਰੋਂ ਤਰਫ ਅਪਲਾਈ ਕਰ ਦੇਣਾ। ਅਪਲਾਈ ਕਰਨ ਤੋਂ ਬਾਅਦ ਦੋਸਤੋ ਤੁਸੀਂ ਅੱਧਾ ਪੌਣਾ ਘੰਟਾ ਉਹਨੂੰ ਰੱਖਣਾ। ਉਸ ਤੋਂ ਬਾਅਦ ਤੁਸੀਂ ਅਪਲਾਈ ਕਰਨ ਤੋਂ ਬਾਅਦ ਹੀ ਤੁਸੀਂ ਖੀਰਾ ਕੱਟ ਲੈਣਾ, ਖੀਰੇ ਕੱਟ ਕੇ ਤੁਸੀਂ ਅੱਖਾਂ ਦੇ ਉੱਪਰ ਰੱਖ ਲੈਣੇ ਆ। ਅੱਧਾ ਪੌਣਾ ਘੰਟਾ ਤੁਸੀਂ ਰੈਸਟ ਕਰਨੀ ਹੈ। ਅੱਧਾ ਪੌਣਾ ਘੰਟਾ ਰੈਸਟ ਕਰਨ ਤੋਂ ਬਾਅਦ ਦੋਸਤੋ ਤੁਸੀਂ ਇਹਨੂੰ ਸਾਫ਼ ਪਾਣੀ ਨਾਲ ਅੱਖਾਂ ਨੂੰ ਧੋ ਦਿਓ। ਸਾਫ਼ ਪਾਣੀ ਧੋਣ ਤੋਂ ਬਾਅਦ ਦੋਸਤੋ ਇੱਕ ਲੈਣਾ ਨਾਰੀਅਲ ਤੇਲ। ਨਾਰੀਅਲ ਤੇਲ ਵੀ ਲੈ ਸਕਦੇ ਹੋ ਤੁਸੀਂ, ਬਦਾਮ ਤੇਲ ਵੀ ਲੈ ਸਕਦੇ ਹੋ। ਅਤੇ ਇਹਨਾਂ ਨੂੰ ਦੋਸਤੋ ਤੁਸੀਂ ਅੱਖਾਂ 'ਤੇ ਹੌਲੀ ਹੌਲੀ ਮਾਲਿਸ਼ ਕਰਨੀ ਹੈ। ਮਾਲਿਸ਼ ਕਰਨ ਤੋਂ ਬਾਅਦ ਅਤੇ ਤੁਸੀਂ ਆਪਦਾ ਜੋ ਵੀ ਕੰਮ ਕਰਨਾ, ਸੌਣਾ, ਕੁਛ ਵੀ ਉਹ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਸੁਬਾਹ ਉੱਠਣ ਸਾਰ ਦੋਸਤੋ ਫਿਰ ਤੁਸੀਂ ਐਂ ਕਰਨਾ, ਸਾਫ਼ ਪਾਣੀ ਨਾਲ ਅੱਖਾਂ ਨੂੰ ਧੋ ਲੈਣਾ। ਉਸ ਤੋਂ ਬਾਅਦ ਨਾਰੀਅਲ ਤੇਲ ਅਤੇ ਜਾਂ ਬਦਾਮ ਤੇਲ, ਇਹਦੀ ਤੁਸੀਂ ਮਾਲਿਸ਼ ਕਰ ਲੈਣੀ ਹੈ। ਜਦੋਂ ਵੀ ਤੁਸੀਂ ਕੰਮ 'ਤੇ ਜਾਣਾ ਦੋਸਤੋ, ਉਦੋਂ ਚਸ਼ਮਾ ਲਾ ਕੇ ਰੱਖਣਾ, ਧੁੱਪ ਦੇ ਵਿੱਚ ਵੀ ਤੁਸੀਂ ਚਸ਼ਮਾ ਲਗਾ ਕੇ ਰੱਖਣਾ ਗਾ, ਅਤੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਇਹਦਾ ਤੋਂ ਫਰਕ ਦਿਸਣਾ ਸ਼ੁਰੂ ਹੋ ਜਾਊਗਾ। ਅਤੇ ਰੈਗੂਲਰ ਤੁਸੀਂ 2-3 ਮਹੀਨੇ ਅਪਲਾਈ ਕਰੋਗੇ ਤਾਂ ਤੁਹਾਡੇ ਜਿਹੜੇ ਕਾਲੇ ਘੇਰੇ ਆ ਬਿਲਕੁਲ ਠੀਕ ਹੋ ਜਾਣਗੇ। ਆਸ ਕਰਦਾ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਊ ਜੀ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਅੱਗੇ ਹੋਰ ਵੀਡੀਓ ਆਪਣੀਆਂ ਦੇਖਣ ਲਈ ਪੇਜ ਨੂੰ ਫੋਲੋ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।